ਆਪਾ ਮੋਦੀ ਨੇ ਨੂੰ ਪਾਸੇ ਕਰੀਏ ਭਰਾਵੋ ਮੈਂ ਕੱਲ ਕਹਿਣਾ ਚਾਹੁੰਦਾ ਕੱਲੀ ਕਾਂਗਰਸ ਪਾਰਟੀ ਹੈ ਜਿਹੜੀ ਉੱਥੇ ਮੋਦੀ ਨੂੰ ਪਾਸੇ ਕਰ ਸਕਦੀ ਹੈ ਹੋਰ ਕੋਈ ਸੇ ਪਾਰਟੀ ਨਹੀਂ ਆਪ ਦਾ ਤੁਸੀਂ ਚਿਹਰਾ ਦੇਖ ਹੀ ਤੇ ਅਕਾਲੀ ਦਲ ਨੂੰ ਵੋਟ ਪਾਉਣੀ ਸਮਝ ਲਓ ਇੱਕ ਕਿਸਮ ਦੇ ਟੇਢੇ ਤਰੀਕੇ ਨਾਲ ਮੋਦੀ ਨੂੰ ਵੋਟ ਪਾਉਣੀ ਹੈ ਕਿਉਂਕਿ ਜੇ ਉੱਥੇ ਮੋਦੀ ਦੇ MP ਘਟ ਗਏ ਤੇ ਕਾਲੀਦਲ ਦੇ ਇੱਕ ਦੋ MP ਹੋਣ ਇਹਨਾਂ ਦੇ ਉੱਥੇ ਜਾ ਕੇ ਮੋਦੀ ਨੂੰ ਵੀ ਵੋਟ ਪਾਉਣੀ ਹੈ ਸੋ ਇਸ ਕਰਕੇ ਕਾਲੀਦਲ ਨੂੰ ਵੋਟ ਪਾਉਣੀ ਸਮਝ ਲਓ ਟੇਢੇ ਤਰੀਕੇ ਨਾਲ ਮੋਦੀ ਨੂੰ ਵੋਟ ਪਾਉਣੀ ਹੈ ਜੇ ਆਪਾਂ ਚਾਹੁੰਦੇ ਆ ਪੰਜਾਬ ਵਿੱਚ ਫਾਇਦਾ ਹੋਵੇ ਤਾਂ ਕਾਂਗਰਸ ਪਾਰਟੀ ਹੈ ਜਿਹੜੀਆਂ ਤੁਹਾਡੀਆਂ ਮੁਸ਼ਕਲਾਂ ਮਸਲਿਆਂ ਦਾ ਹੱਲ ਕਰ ਸਕਦੀ ਹੈ ਸੋ ਮੇਰੀ ਤਾਂ ਬੇਨਤੀ ਹੈ ਕੈਂਡੀਡੇਟ ਸਾਡੀ ਸਭ ਤੋਂ ਅੱਛੀ ਦੂਜੇ ਦੋ ਕੈਂਡੀਡੇਟਾਂ ਦਾ ਤਾਂ ਹੀ ਨਹੀਂ ਪਤਾ ਉਹ ਕਿੱਥੋਂ ਦੇ ਕਿਸੇ ਨੂੰ ਪਤਾ ਉਹਨਾਂ ਦਾ ਘੱਟ ਕਾਣਾ ਕਿੱਥੇ ਆ ਕੱਲੂ ਕੰਮ ਪੈ ਗਿਆ ਕਿੱਥੇ ਜਾਉਂਗੇ ਸੋ ਮੇਰੀ ਬੇਨਤੀ ਹੈ ਤੋਡੀ ਸੇਵਾਦਾਰਾਂ ਤੋਡੀ ਬੇਟੀ ਆ ਇਹਨਾਂ ਦੇ ਸਿਰ ਤੇ ਹੱਥ ਰੱਖੋ ਤਗੜੇ ਉਤੇ ਸਾਥ ਦਿਓ ਸਹਿਯੋਗ ਦਿਓ ਇੱਕ ਐਮਪੀ ਵਧੀਆ ਚੁਣੋ ਤੁਹਾਡੇ ਦੁੱਖ ਸੁੱਖ ਵਿੱਚ ਤੁਹਾਡੇ ਕੰਮਾਂ ਵਿੱਚ ਤੁਹਾਡੇ ਵਿੱਚ ਰਸਗਾਰ ਵੋਟ ਖਰਾਬ ਨਾ ਕਰਿਓ ਲਾੜੇ ਮੱਤੇ ਜਮੋਟ ਨਾ ਪਾਇਓ ਤੁਸੀਂ ਅੱਜ ਦੇਖ ਚੁੱਕੇ ਹੋ ਆਮ ਆਦਮੀ ਸਰਕਾਰ ਨੂੰ ਕਿ ਮੋਦੀ ਅਕਾਲੀਵਾਲੇ ਨੂੰ ਵੋਟ ਪਾਣੀ ਮੋਦੀ ਨੂੰ ਵੋਟ ਪਾਉਣ ਦੇ ਬਰਾਬਰ ਐਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਵਾਦ ਹੈ ਤੁਹਾਡੇ ਅਤੇ ਸਾਥیوں ਸਹਿਯੋਗ ਦਿਓ ਆ ਮੈਂ ਬੇਨਤੀ ਕਰਾਂਗਾ ਹੁਣ ਬੀਬੀ ਜੀ ਨੂੰ ਉਹ ਆਪਣੇ ਤੁਹਾਨੂੰ ਬੇਨਤੀ ਕਰ ਰਹੀ ਹੈ ਸਾਰੀ ਸੰਗਤ ਦਾ ਬਹੁਤ ਬਹੁਤ ਧੰਵਾਦ ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ ਜਿੰਦਾਬਾਦ ਸਰ ਕੁਸ਼ਲਦੀਪ ਸਿੰਘ ਢਿੱਲੋਂ ਜਿੰਦਾਬਾਦ ਅਸੀਂ ਅਮਰ ਜੀ ਕੋਰ ਜਾਓਗੇ ਕਰਦੀਆਂ ਸਾਡੇ ਸਾਧਕ ਨਿਵਾਸੀਆਂ ਦਾ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਬੀਬੀਆਂ ਪੈਣਾ ਜਿੰਨੇ ਵੀ ਅੱਜ ਤੁਸੀਂ ਮੈਨੂੰ ਪਿਆਰ ਦੇਣ ਵਾਸਤੇ ਆਏ ਹੋ ਮੈਂ ਤਹਿ ਦਿਲ ਤੋਂ ਤੁਹਾਡਾ ਧੰਨਵਾਦ ਕਰਦੀਆਂ ਤੁਹਾਡੇ ਪਰਿਵਾਰ ਦੀ ਬੱਚੀਆਂ ਤੁਹਾਡੀ ਬੇਟੀਆਂ ਇਸੇ ਤਰ੍ਹਾਂ ਹੀ ਮੈਨੂੰ ਆਉਣ ਵਾਲੀ ਇੱਕ ਜੁੜ ਨੂੰ ਤੁਸੀਂ ਐਨਾ ਹੀ ਵੱਧ ਪਿਆਰ ਦੋਗੇ ਇੱਕ ਇੱਕ ਪਰਿਵਾਰ ਦੇ ਇੱਕ ਦੀ ਆਪਣੇ ਰਸਤੇਦਾਰ ਜਿੰਨੇ ਵੀ ਤੁਹਾਡੇ ਦੋਸਤ ਮਿੱਤਰ ਅਮਰਜੀਤ कौर ਸਾਹੋਕੇ ਬਣ ਕੇ ਮੇਰੇ ਵੱਲੋਂ ਅਪੀਲ ਕਰੋ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੀਆਂ ਕਿ ਮੈਂ ਲੋਕ ਸਭਾ ਵਿੱਚ ਜਾ ਕੇ ਤਾਡੀ ਆਵਾਜ਼ ਬਣ ਕੇ ਉਸੇ ਉੱਭਰੂਗੀ ਔਰ ਤੁਹਾਡਾ ਮਾਨ ਸਤਕਾਰ ਹਮੇਸ਼ਾ ਇਸੇ ਤਰ੍ਹਾਂ ਬਣਾਈ ਰੱਖੂਗੀ ਜਿਸ ਤਰ੍ਹਾਂ ਤੁਸੀਂ ਮੈਨੂੰ ਅੱਜ ਮਾਨ ਸਤਕਾਰ ਦੇ ਰਹੇ ਹੋ ਅੱਜ ਜਿਹੜਾ ਕਾਫਲਾ ਮੈਂ ਦੇਖ ਰਹੀ ਹਾਂਿੱਥੇ-ਜਿੱਥੇ ਅਸੀਂ ਜਾ ਰਹੇ ਹਾਂ ਉਦੋਂ ਵੀ ਵੱਡਾ ਹੁੰਦਾ ਜਾ ਰਿਹਾ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਸ ਤਰ੍ਹਾਂ ਤੁਸੀਂ ਅੱਜ ਮੇਰੇ ਮੋਢੇ ਨਾਲ ਮੋਢਾ ਲਾ ਕੇ ਮੇਰੇ ਮੈਨੂੰ ਹੌਸਲਾ ਦੇ ਰਹੇ ਹੋ ਮੇਰੇ ਨਾਲ ਚੱਲ ਰਹੇ ਹੋ ਔਰ ਵਾਲੀ 1 ਜੂਨ ਨੂੰ ਜੋ ਵੀ ਸਾਡੇ ਇੱਕ-ਇੱਕ ਪਰਿਵਾਰ ਦੇ ਇੱਕ-ਇੱਕ ਵੋਟ ਹੈ ਜਿਹੜੀ ਅਮਰਜੀਤ ਕੌਰ ਸਾਹੋਕੇ ਬਣ ਕੇ ਬਹੁਤ ਬਖਦਾਊਂਗੀ ਦੀਆ ਬੇਨਤੀਆਂ ਕਰਦੀ ਹੋਈ ਮੈਂ ਜੋ ਵੀ ਤੁਸੀਂ ਆਪਣਾ ਇੱਕ ਇੱਕ ਕਦਮ ਚੱਲ ਕੇ ਆਏ ਹੋ ਮੇਰੇ ਸਰ ਮੱਥੇ ਵਾਈਗੁਰਜੀ ਦਾ ਖਾਲਸਾ ਵਾਈਗੁਰਜੀ ਕੀ ਫਤਿਹ ਕਾਂਗਰਸ ਪਾਰਟੀ ਜਿੰਦਾਬਾਦ ਡਿਗਰਸ ਪਾਰਟੀ ਜਿੰਦਾਬਾਦ ਇੰਡੀ ਅਮਰਜੀਤ ਮੋਰਚਾਓ ਕੇ ਜਿੰਦਾਬਾਦ ਸੱਲਾਹ ਤੇਰੀ ਜੋਤ ਦੇ ਤੋੜ ਦੇਵਾਂਗੇ ਥੋੜੇ ਸਾਡੇ ਛੋਟੇ ਵੀਰ